ਢੋਲੀਆਂ ਡਰੰਮੀਆਂ ਕਹਿ ਦਿੰਦੇ ਆ ਉਹਨੂੰ, ਕਾਰਵੇਟਰ ਖਰਾਬ ਹੋਣ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਅੱਜ ਆਪਾਂ ਤੁਹਾਨੂੰ ਇਹ ਚੀਜ਼ ਦੱਸਾਂਗੇ, ਕਦੇ ਤੋਂ ਤੁਹਾਡਾ ਕਦੇ ਵੀ ਕਾਰਵੇਟਰ ਜਿਹੜਾ ਬਈ ਖਰਾਬ
ਜਲਦੀ ਕਿਤੇ ਨਹੀਂ ਖਰਾਬ। ਜਿਹੜੇ ਬੰਦੇ ਵੀਡੀਓ ਵੇਖਣਗੇ, ਉਹਨਾਂ ਨੂੰ ਸਭ ਨੂੰ ਪਤਾ ਵੀ ਇਹ ਬਹੁਤ ਜਲਦੀ ਖਰਾਬ ਹੋਣ ਲੱਗ।
ਓਕੇ। ਠੀਕ ਹੈ।
ਪਹਿਲਾ ਨੰਬਰ ਆ ਜਾਓ ਉਹਦੇ ਤੇ। ਹੁਣ ਜਿਵੇਂ ਆਹ ਗੁਬਾਰਾ ਲੱਗਿਆ ਜੀ।
ਹਾਂਜੀ।
ਇਹ ਗੁਬਾਰਾ ਅੱਗੇ 5-5 ਸਾਲ, 6-6 ਸਾਲ ਨਹੀਂ ਪਾੜਦਾ ਸੀ।
ਅੱਛਾ।
ਹੁਣ ਇਹ ਗੁਬਾਰਾ ਜਾਂ 15 ਦਿਨਾਂ ਬਾਅਦ, ਮਹੀਨੇ ਬਾਅਦ ਲੀਰਮ ਲੀਰ ਹੋ ਜਾਂਦਾ।
ਇਹ ਕੀ ਕਾਰਨ?
ਤਰੇੜਾਂ ਛੱਡ ਜਾਂਦਾ। ਐਕਚੁਅਲ ਸਰਕਾਰ ਨੇ ਪੈਟਰੋਲ ਦੇ ਵਿੱਚ ਇਥਨੋਲ ਆਇਲ ਬਹੁਤ ਜ਼ਿਆਦਾ ਕਰਤਾ।
ਅੱਛਾ।
ਇਥਨੋਲ ਕੀ ਹੈ ਵੀ ਇਹ ਮੱਕੀ ਤੋਂ ਤੇ ਗੰਨੇ ਦੇ ਛਿੱਲੜ ਤੋਂ ਬਣਦਾ।
ਅੱਛਾ ਜੀ।
ਜਿਵੇਂ ਹੁਣ ਪੈਟਰੋਲ ਦਾ ਐਕਚੁਅਲ ਕਲਰ ਤਾਂ ਇਹਦੇ ਨਾਲ ਦਾ ਸੀ ਨਾ, ਯੈਲੋ ਕਲਰ ਸੀ, ਲਾਲ ਪੀਲਾ ਹੋਰ ਹੀ ਤੇਲ ਜੇ ਰੰਗ ਆ ਰਹੇ ਆ।
ਠੀਕ ਹੈ।
ਅਸੀਂ ਫੋਨ ਤੇ ਜਿਹੜਾ ਵੀ ਕੋਈ ਸਾਡੇ ਤੋਂ ਪੁੱਛਦਾ, ਅਸੀਂ ਉਹਨੂੰ ਪਾਵਰ ਤੇਲ ਰਿਕਮੈਂਡੇਸ਼ਨ ਕਰਦੇ ਹਾਂ।
ਠੀਕ ਹੈ।
ਪਾਵਰ ਤੇਲ ਦਾ ਜਿਹੜਾ ਰੇਟ ਹੁੰਦਾ ਪੈਟਰੋਲ ਦਾ,
ਮਤਲਬ ਕਈਆਂ ਨੂੰ ਪਾਵਰ ਤੇਲ ਦਾ ਪਤਾ ਜਿਵੇਂ ਪੰਪ ਤੇ ਐਕਸਟਰਾ ਪਾਵਰ ਲਿਖਿਆ ਹੁੰਦਾ ਵੀ ਉਹ ਐਕਸਟਰਾ ਪਾਵਰ ਵਾਲਾ ਹੀ ਪੈਟਰੋਲ ਲੈਣਾ
ਪਤਾ ਨਹੀਂ ਆ। ਪੈਟਰੋਲ ਲੈਣਾ ਚਾਹੀਦਾ। ਕਿ ਤੁਸੀਂ ਮੋਟਰਸਾਈਕਲ ਦੇ ਵਿੱਚ, ਪੰਪ ਦੇ ਵਿੱਚ ਪੈਟਰੋਲ ਪਾਵਰ ਵਾਲਾ ਹੀ ਵਰਤੋ। 104, 4.5 ਰੁਪਏ।
ਠੀਕ ਹੈ।
ਜਿਹੜਾ ਨੋਰਮਲ ਤੇਲ ਆ, ਉਹਦੀ ਕੀਮਤ ਹੈ 96 ਰੁਪਏ।
ਓਕੇ।
ਹੁਣ ਉਹ 96 ਰੁਪਏ ਵਾਲਾ ਤੇਲ ਕੀ ਕਰਦਾ?
ਹਾਂਜੀ।
ਆਹ ਕਾਰਬੋਰੇਟਰ ਦੇ ਪਹਿਲਾ ਨੰਬਰ ਅੰਦਰੋਂ ਪੱਤੇ ਪਾੜਦਾ।
ਠੀਕ ਹੈ।
ਪੱਤੇ ਪਾੜਨ ਤੋਂ ਬਾਅਦ ਇਹ ਗੁਬਾਰੇ ਨੂੰ ਲੀਰਮ ਲੀਰ ਕਰ ਦਿੰਦਾ।
ਅੱਛਾ।
ਆ ਇੱਥੋਂ ਪਾੜ ਜਾਣਾ।
ਹੂੰ ਹੂੰ ਹੂੰ
ਉਹਦਾ ਬਚਾਅ ਇਹ ਹੈ ਵੀ ਤੁਸੀਂ ਪਾਵਰ ਵਾਲਾ ਤੇਲ ਵਰਤਣਾ।
ਠੀਕ ਹੈ।
ਜਦੋਂ ਤੁਸੀਂ ਪਾਵਰ ਵਾਲਾ ਤੇਲ ਵਰਤੋਗੇ ਨਾ ਵੀ, ਇੱਕ ਤਾਂ ਇੰਜਨ ਤੁਹਾਡਾ ਦਬਣੋਂ ਹਟ ਜੂਗਾ।
ਹਾਂਜੀ। ਠੀਕ ਹੈ।
ਜਦੋਂ ਪੈਟਰੋਲ ਹੀ ਨਹੀਂ ਸਹੀ ਨਾ।
ਓਕੇ।